ਰਾਤ ਦੇ ਢਾਈ ਵਜੇ ਸੀ। ਇੱਕ ਸੇਠ ਨੂੰ ਨੀਂਦ ਨਹੀਂ ਆ ਰਹੀ ਸੀ। ਉਸਨੇ ਕਾਰ ਕੱਢੀ, ਮੰਦਰ ਵੱਲ ਚੱਲ ਪਿਆ। ਭਗਵਾਨ ਦੇ ਸਾਹਮਣੇ ਬੈਠ ਗਿਆ, ਪ੍ਰਾਰਥਨਾ ਕਰਨ ਲੱਗਾ। ਇੱਕ ਦੂਸਰਾ ਆਦਮੀ ਭਗਵਾਨ ਦੀ ਮੂਰਤੀ ਦੇ ਸਾਹਮਣੇ ਬੈਠਾ ਸੀ, ਮਗਰ ਉਸ ਦਾ ਚਿਹਰਾ ਉਦਾਸ ਸੀ, ਅੱਖਾਂ ਨਮ ਸੀ। ਸੇਠ ਨੇ ਪੁੱਛਿਆ, ਕਿਉਂ ਭਾਈ, ਇੰਨੀ ਰਾਤ ਤੁਸੀਂ ਮੰਦਰ ਵਿੱਚ ਕੀ ਕਰ ਰਹੇ ਹੋ? ਤਾਂ ਆਦਮੀ ਨੇ ਕਿਹਾ ਕਿ ਮੇਰੀ ਪਤਨੀ ਹਸਪਤਾਲ ਵਿੱਚ ਦਾਖਲ ਹੈ, ਸਵੇਰੇ ਜੇਕਰ ਉਸ ਦਾ ਆਪਰੇਸ਼ਨ ਨਾ ਹੋਇਆ ਤਾਂ ਉਹ ਮਰ ਜਾਵੇਗੀ, ਪਰ ਮੇਰੇ ਕੋਲ ਆਪਰੇਸ਼ਨ ਲਈ ਪੈਸੇ ਨਹੀਂ ਹਨ। ਉਸ ਦੀ ਗੱਲ ਸੁਣ ਕੇ ਸੇਠ ਨੇ ਜੇਬ ਵਿੱਚ ਜਿੰਨੇ ਰੁਪਏ ਸੀ ਉਸ ਆਦਮੀ ਨੂੰ ਦੇ ਦਿੱਤੇ। ਉਸ ਗਰੀਬ ਆਦਮੀ ਦੇ ਚਿਹਰੇ ਤੇ ਚਮਕ ਆ ਗਈ। ਸੇਠ ਨੇ ਆਪਣਾ ਕਾਰਡ ਕੱਢਿਆ ਤੇ ਕਿਹਾ, ਇਸ ਤੇ ਮੇਰਾ ਫੋਨ ਨੰਬਰ ਹੈ, ਪਤਾ ਵੀ ਹੈ, ਜ਼ਰੂਰਤ ਹੋਵੇ ਤਾਂ ਹੋਰ ਨਿਸੰਕੋਚ ਦੱਸ ਦੇਣਾ। ਪਰ ਉਸ ਗਰੀਬ ਨੇ ਕਾਰਡ ਵਾਪਸ ਦਿੰਦੇ ਹੋਏ ਕਿਹਾ, ਮੇਰੇ ਕੋਲ ਉਸ ਦਾ ਪਤਾ ਹੈ, ਇਸ ਪਤੇ ਦੀ ਜ਼ਰੂਰਤ ਨਹੀਂ ਹੈ। ਹੈਰਾਨ ਹੁੰਦੇ ਸੇਠ ਨੇ ਕਿਹਾ, ਕਿਸ ਦਾ ਪਤਾ ਹੈ? ਤਾਂ ਉਸ ਗਰੀਬ ਆਦਮੀ ਨੇ ਕਿਹਾ, ਜਿਸ ਨੇ ਰਾਤ ਨੂੰ ਢਾਈ ਵਜੇ ਤੁਹਾਨੂੰ ਇੱਥੇ ਭੇਜਿਆ ਹੈ, ਉਸ ਦਾ ਪਤਾ। ਅਗਰ ਦਿਲ ਤੋਂ ਅਰਦਾਸ ਕਰੋ ਤਾਂ ਭਗਵਾਨ ਮਦਦ ਜ਼ਰੂਰ ਕਰਦਾ ਹੈ। ਧੰਨਵਾਦ ਦੋਸਤੋ।